ਫਗਵਾੜਾ ਪੁਲਿਸ ਨੇ ਇੱਕ ਨਜਾਇਜ਼ ਪਿਸਤਲ ਅਤੇ ਦੋ ਚਿੰਦਾ ਰੋਂ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਇਸ ਸਬੰਧੀ ਜਾਣਕਾਰੀ ਦਿੰਦਿਆਂ ਐਸਪੀ ਫਗਵਾੜਾ ਮੈਡਮ ਰਪਿੰਦਰ ਕੌਰ ਪੱਟੀ ਨੇ ਦੱਸਿਆ ਕਿ ਬੀਤੇ ਦਿਨੀ ਥਾਣਾ ਰਾਵਲਪਿੰਡੀ ਦੀ ਪੁਲਿਸ ਵੱਲੋਂ ਦੋਸ਼ੀ ਪ੍ਰਭਜੋਤ ਸਿੰਘ ਉਰਫ ਬਿੱਲਾ ਪੁੱਤਰ ਪਰਮਜੀਤ ਸਿੰਘ ਵਾਸੀ ਰਾਮਪੂਰ ਖਲਿਆਣ ਨੂੰ ਦੋ ਪਿਸਤਲਾਂ ਸਮੇਤ ਗ੍ਰਿਫਤਾਰ ਕੀਤਾ ਸੀ ਜਿਸ ਤੋਂ ਬਾਅਦ ਪੁਲਿਸ ਨੇ ਦੋਸ਼ੀ ਪਾਸੋ ਕੀਤੀ ਪੁਸ਼ਗਿਸ਼ ਤੋਂ ਬਾਅਦ ਇਸ ਮਾਮਲੇ ਵਿੱਚ ਕੁਲਪੂਸ਼ਨ ਸੋਣੀ ਉਰਫ ਬਿਨੀ ਸੋਣੀ ਪੁੱਤਰ ਬਿੱਪਨ ਸੋਣੀ ਵਾਸੀ ਲਾਮਿਆ ਮੁਹੱਲਾ ਸਰਾਫਾ ਬਾਜ਼ਾਰ ਫਗਵਾੜਾ ਨੂੰ ਨਾਮਜ਼ਦ ਕੀਤਾ ਸੀ ਇਸ ਦੌਰਾਨ ਟੀਐਸਪੀ ਫਗਵਾੜਾ ਜਸਪ੍ਰੀਤ ਸਿੰਘ ਦੀ ਨਿਗਰਾਨੀ ਹੇਠ ਸੀਆਈਏ ਸਟਾਫ ਦੀ ਪੁਲਿਸ ਨੇ ਇਸ ਦੋਸ਼ੀ ਨੂੰ ਪ੍ਰਾਣੀ ਤਹਿਸੀਲ ਵਿਖੇ ਸਥਿਤ ਇੱਕ ਸੁਨਿਆਰੇ ਦੀ ਦੁਕਾਨ ਤੋਂ ਕਾਬੂ ਕੀਤਾ ਗਿਆ ਜਿਸ ਪਾਸੋਂ ਪੁਲਿਸ ਨੇ ਇੱਕ ਨਜ਼ਾਇਜ਼ ਪਿਸਤਲ ਅਤੇ ਦੋ ਜਿੰਦਾ ਰੰਬ੍ਰਮਤ ਹੋਈ ਇਹਨਾਲ ਪੁਲਿਸ ਨੇ ਉਕਤ ਦੋਸ਼ੀ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਹਾਂਜੀ ਮਾਨਯੋਗ ਡਿਜੀਬੀ ਪੰਜਾਬ ਐਸਐਸਪੀ ਕਪੂਰਥਲਾ ਮੈਡਮ ਵੱਤਸਲਾ ਗੁਪਤਾ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਜੋ ਮਾਰੇ ਅੰਸਰਾਂ ਦੇ ਖਿਲਾਫ ਅਸੀਂ ਸਬ ਡਿਵੀਜ਼ਨ ਫਗਵਾੜਾ ਵੱਲੋਂ ਜੋ ਮੁਹਿੰਮ ਚੱਲ ਰਹੀ ਆ ਉਹਦੇ ਵਿੱਚ ਹੀ ਲੜੀ ਦੇ ਵਿੱਚ ਸਾਡੇ ਸੀਆਈਏ ਸਟਾਫ ਨੂੰ ਇੱਕ achhi safalta mili ਹੈ। ਇਦੇ ਵਿੱਚ ਜੀ ਤੁਹਾਨੂੰ ਯਾਦ ਹੋਣਾ ਹੈ ਅਸੀਂ ਐਫ ਆਈ ਆ ਨੰਬਰ 46 4 ਅਗਸਤ ਨੂੰ ਆਮ ਜੈਗ ਦੇ ਵਿੱਚ ਦਰਜ ਕੀਤੀ ਸੀ ਜਿਹਦੇ ਵਿੱਚ ਇੱਕ ਲੜਕਾ ਬਿੱਲਾ ਕਲਿਆਣਾ ਹੈ ਔਰ ਉਹਦੇ ਕੋਲ ਦੋ ਵੈਪਨ ਬਰਾਮਦ ਹੋਏਗੇ ਹੋਏ ਸੀਗੇ ਉਹਦੀ ਹੀ ਅਸੀਂ ਫਾਰਵਰਡ ਲਿੰਕੇਜਿਸ ਉਹਦੇ ਜਿਹੜਾ ਗਰੁੱਪ ਹੈ ਉਹਦੇ ਸਾਰੇ ਸਾਥੀਆਂ ਦੀ ਦੋਸਤੀ ਇਨਵੈਸਟੀਗੇਸ਼ਨ ਚ ਐਕਸਪਲੋਰ ਕੀਤਾ ਤਾਂ ਉਹਦੇ ਵਿੱਚ ਇੱਕ ਮੁੰਡਾ ਜਿਹੜਾ ਹੈਗਾ ਜਿਸਦਾ ਨਾਮ ਪੁਲਵੂਸ਼ਨ ਸੋਨੀ ਉਰਫ ਵਿੰਨੀ ਸੋਨੀ ਇਹ ਲਾਵਿਆ ਮਹੱਲਾ ਦਾ ਰਹਿਣ ਵਾਲਾ ਹੈ ਤੇ ਸਾਨੂੰ ਇਹ ਇਨਵੈਸਟੀਗੇਸ਼ਨ ਸਾਹਮਣੇ ਆਇਆ ਕਿ ਇਹਦੇ ਕੋਲ ਵੀ ਇੱਕ ਵੈਪਨ ਹੈ ਜਿਹੜਾ ਕਿ ਇਹ ਜਿਹੜੇ ਗਰੁੱਪ ਹੈ ਇਹ ਆਪਸ ਦੇ ਵੀ ਸਾਰੇ ਦੋਸਤ ਨੇ ਔਰ ਜਦੋਂ ਵੀ ਕੋਈ ਕਿਤੇ ਵਾਰਦਾਤ ਕਰਨੀ ਹੈ ਜਾਂ ਕਿਦਾਂ ਹੈ ਤਾਂ ਇਹ ਸ਼ੈਅ ਕਰਦੇ ਨੇ ਵੈਪਨ ਔਰ ਇੱਕ ਇਲੀਗਲ ਵੈਪਨ ਇਹ ਵੀ ਪੋゼਸ਼ਨ ਦੇ ਵਿੱਚ ਹੈ ਜੋ ਦਿੱਲੀ ਸੋਨੀ ਦੇ ਪੋゼਸ਼ਨ ਚ ਹੈ ਆ ਇਹਦੇ ਵਿੱਚ 12 ਤਰੀਕ ਨੂੰ ਇਨਚਾਰਜ ਸੀਆਈ ਇਹਦੀ ਟੀਮ ਨੇ ਉਸ ਦੋਸ਼ੀ ਨੂੰ ਅਰੈਸਟ ਕੀਤਾ तहसील पुरानी तहसील ਕੋਲੋਂ ਕਰਵਲ ਜੁਲियस ਦੇ ਏਰੀਆ ਚੋਂ ਉਥੇ ਘੁੰਮ ਰਿਹਾ ਸੀਗਾ ਤਾਂ ਉਹਨੂੰ ਉੱਥੋਂ ਗ੍ਰਿਫਤਾਰ ਕੀਤਾ ਗਿਆ ਔਰ ਇਹਦੇ ਇਨਕਸ਼ਾਫ ਦੇ ਉੱਪਰ ਹੀ ਇਹਦੇ ਡਿਸਕਲੋਜ਼ਰ ਦੇ ਉੱਪਰ ਇੱਕ 32 ਬੋਰ ਦਾ ਪਿਸਤਲ ਜਿਹੜਾ ਕਿ ਇਲੀਗਲ ਹੈ ਔਰ ਨਾਲ ਦੋ ਰੌਂਦ ਨੇ ਉਹ ਰਿਕਵਰ ਕੀਤੇ ਗਏ ਨੇ ਤੇ ਇਹਦਾ ਹੁਣ ਅੱਜ ਇਸ ਨੂੰ ਮਾਨਯੋਗ ਅਦਾਲਤ ਕੋਲ ਵਿੱਚ ਪੇਸ਼ ਕਰਕੇ 2 ਦਿਨਾਂ ਦਾ ਰਿਮਾਂਡ ਲਿਆ ਗਿਆ ਹੈ ਔਰ ਦੌਰਾਨੇ ਰਿਮਾਂਡ ਇਹ ਤੋਂ ਸਾਰਾ ਇਹਨੇ ਕਿੱਥੋਂ ਲਿਆ ਕਿਹੜੀ ਵਾਰਦਾਤ ਹੋਰ ਅਗਰ ਇਸਨੇ ਕੀਤੀ ਹੈ ਇਸ ਕਦਮ ਦੇ ਨਾਲ ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਤੋਂ ਕੁਝ ਕੁਝ ਕਰਾਂਗੇ ਜੇ ਪਹਿਲਾਂ ਕੋਈ ਹੈ ਤਾਂ ਅ ਹਜੇ ਫਿਲਹਾਲ ਸਾਨੂੰ ਨਹੀਂ ਹਜੇ ਮਿਲਿਆ ਬਟ ਇਨ ਇਨਵੈਸਟੀਗੇਸ਼ਨ ਦੇ ਵਿੱਚ ਸਾਰੀ ਡੀਟੇਲ ਦੇ ਵਿੱਚ ਅਸੀਂ ਸਤਿ ਸਾਹਮਣੇ ਲੈ ਕੇ ਆਵਾਂਗੇ ਜਿਲ੍ਹਾ ਨੂੰ ਜਦੋਂ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦਾ ਨਾਮ ਜਿਆ ਕਿ ਉਹਨੇ ਕੋਈ ਸਬਾਧਤਾ ਜਾਂ ਇਹਦੇ ਨਾਲ ਗੱਲ ਕੇ ਜਾਂ ਕਿਸੇ ਨਾਲ ਗੱਲ ਕੇ ਕੋਈ ਸਬਾਧਤਾ ਕਰਨੀ ਬਣੀਆਂ ਸੀ ਕੁਛ ਵਿੱਚ ਆ ਜਿਹੜੀ ਬਿੱਲੇ ਵੀ ਪੁੱਛੀ ਉਸ ਦੇ ਵਿੱਚ ਆਇਆ ਸੀ ਵੀ ਜਦੋਂ ਵੀ ਉਹ ਕਿਤੇ ਇਹਨਾਂ ਦਾ ਲੜਾਈ ਝਗੜਾ ਹੁੰਦਾ ਸੀਗਾ ਬਿਕੋਜ਼ ਇਹ ਇਹ ਉਹੀ ਗੈਂਗ ਹੈ ਜਿੰਨਾਂ ਨੇ ਤੁਹਾਨੂੰ ਯਾਦ ਹੋਣਾ ਬਰਿਸ਼ਤਾ ਦੇ ਬਾਹਰ ਇੱਕ ਫਾਇਰਿੰਗ ਵੀ ਹੋਈ ਸੀਗੇ ਉਹਦੇ ਵਿੱਚ ਵੀ ਸਾਰੇ ਇਕੱਠੇ ਸੀਗੇ ਤੇ ਇਹ ਉਦੋਂ ਵੀ ਉਹਨਾਂ ਦੇ ਨਾਲ ਸੀਗਾ ਸੋ ਅਸੀਂ ਉਸ ਟਾਈਮ ਇਹਦੀ ਨਾਮ ਉਜਾਗਰ ਨਹੀਂ ਹੋਇਆ ਸੀਗਾ ਤੇ ਬਿੱਲੇ ਦੀ ਪੁਛਗਿਸ ਦੇ ਵਿੱਚ ਆ ਗਿਆ ਅਸੀਂ ਉਹ ਇਨਵੈਸਟੀਗੇਸ਼ਨ ਨੂੰ ਅੱਗੇ ਪ੍ਰੋਸੀਡ ਕਰਾਂਗੇ ਬਟ ਇਹ ਸਾਰੀ ਚੀਜ਼ਾਂ ਇਹਦੇ ਤੋਂ ਵੀ ਕੰਟਰਾ ਇਨਕਾਊਂਟਰ ਚੈੱਕ ਕੀਤਾ ਜਾਏਗਾ ਦੌਰਾਨੀ ਤਫਤੀਸ਼ ਤੇ ਜੋ ਵੀ ਸਚਾਈ ਸਾਹਮਣੇ ਆਏਗੀ ਉਹਦੇ ਨਾਲ ਪ੍ਰੋਸੀਡ ਕੀਤਾ ਜਾਏਗਾ